ਅਸੀਂ ਵੀ ਇਸ ਦਿਹਾੜੇ ਉੱਤੇ ਜੋ ਅੱਜ ਨੌਜਵਾਨ ਜਿਹੜੇ ਗੁਰਸਿੱਖੀ ਨਾਲੋਂ ਛ- ਛੱਡ ਕੇ ਨਸ਼ਿਆਂ ਵਾਲੇ ਪਾਸੇ ਆ ਰਹੇ ਆ, ਅਸੀਂ ਉਹਨੂੰ ਬੇਨਤੀ ਕਰਦੇ ਕਿ ਉਹ ਸਾਰੇ ਗੁਰਸਿੱਖੀ ਦੇ ਲਾਈਨ ਵਿੱਚ ਆਉਣ ਤਾਂ ਕਿ ਉਹ ਸਮੁੱਚੇ ਦੇਸ਼ ਦੀ, ਸਮੁੱਚੇ ਪੰਥ ਦੀ, ਸਮੁੱਚੀ ਮਾਨਵਤਾ ਦੀ ਸੇਵਾ ਕਰ ਸਕਣ। ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਸਮੁੱਚੀ ਮਾਨਵਤਾ ਲਈ, ਕਿਸੇ ਇੱਕ ਧਰਮ ਲਈ, ਸਮੁੱਚੇ ਧਰਮਾਂ ਦੇ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਆ। ਇਸੇ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਉਹਨਾਂ ਚਿਣਵਾ ਦਿੱਤਾ ਗਿਆ, ਉਹ ਵੀ ਇੱਕ ਸ- ਧਰਮ ਦੀ ਖਾਤਰ ਕਿ ਉਹਨਾਂ ਦੇ ਸਮੁੱਚੇ ਧਰਮ ਦੀ ਖਾਤਰ, ਜਿਹੜਾ ਧਰਮਾਂ ਦੀ ਖਾਤਰ ਉਹਨਾਂ ਨੇ ਸ਼ਹੀਦੀ ਦਿੱਤੀ ਆ।
ਸਿੱਖੀ ਨੂੰ ਸਾਜੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਸੋ ਇਸੇ ਤਰ੍ਹਾਂ ਹੀ ਸਿੰਘ ਛਬੀਲਾਂ ਲਾਉਂਦੇ ਰਹਿਣਗੇ ਤੇ ਸੰਗਤਾਂ ਛਕਦੀਆਂ ਰਹਿਣਗੀਆਂ।
ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਕਿਹਾ ਆ, ਗੁਰੂ ਨੇ ਕਿਹਾ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਉਹਨਾਂ ਸਾਂਝੀਵਾਲ ਦਾ ਸੰਦੇਸ਼ ਦਿੱਤਾ ਆ, ਸਾਨੂੰ ਉਹ ਸਾਂਝੀਵਾਲ ਸੰਦੇਸ਼ ਤੇ ਸਾਨੂੰ ਪੈ- ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਧੰਨ ਧੰਨ ਗੁਰੂ ਅਰਜਨ ਦੇਵ ਜੀ, ਪੰਜਵੇਂ ਗੁਰੂ ਸਾਡੇ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਵਾ, ਸ਼ਹੀਦੀ ਦਿਹਾੜੇ ਦੇ ਪਰਵ ਦੇ ਉੱਤੇ ਲੁਧਿਆਣੇ ਦਾ, ਪੂਰੇ ਪੰਜਾਬ, ਪੂਰੇ ਪੰ- ਭਾਰਤ ਦੇ ਵਿੱਚ ਛਬੀਲਾਂ ਲੱਗੀਆਂ ਗਈਆਂ। ਸਾਡੇ ਬਾਬਾ ਜੀ ਮੌਜੂਦ ਹੈ, ਗੱਲਬਾਤ ਵੀ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਇਹ ਛਬੀਲ ਲਗਾਈ, ਥੋੜਾ ਦੱਸੋਗੇ ਲੰਗਰ ਲਗਾਇਆ ਗੁਰੂ ਅਰਜਨ ਦੇਵ ਜੀ ਬਾਰੇ ਥੋੜਾ ਵਿਰਾਸਤ, ਥੋੜਾ ਇਤਿਹਾਸ ਜਾਣੂ ਕਰਾਓ ਸਾਧ ਸੰਗਤ ਨੂੰ, ਜਿਹੜੇ ਅ, ਨੌਜਵਾਨ ਜਿਹੜੇ ਨੇ ਅੱਜ ਨੂੰ ਪਿੱਛੇ ਜਾ ਰਹੇ ਨੇ, ਉਹਨਾਂ ਨੂੰ ਥੋੜਾ ਨਾ ਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸੰਪਰਦਾਇ ਗੁਰਦੁਆਰਾ ਲੰਗਰ ਸਾਹਿਬ ਸੰਤ ਡੇਰਾ ਸੰਤ ਬੰਧਾਨ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਵਾਲੇ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਕਸ਼ਮੀਰ ਸਿੰਘ ਦੀ ਅਗਵਾਈ ਦੇ ਵਿੱਚ ਇਸ ਟੋਲ ਪਲਾਜ਼ਾ ਦੇ ਉੱਤੇ ਠੰਡੇ ਮਿੱਠੇ ਜਲ ਦੀ ਛਬੀਲ, ਜਲ ਜੀ ਦੇ ਲੰਗਰ, ਛੋਲੇ ਦੇ ਪ੍ਰਸ਼ਾਦ ਤੇ ਕੜਾਹ ਪ੍ਰਸ਼ਾਦ ਦੇ ਲੰਗਰ ਦੇ ਜਿਹੜੇ ਆ ਲਾਏ ਗਏ ਆ। ਤੇ ਜੋ ਚੁਰਾਸੀ ਦੇ ਸ਼ਹੀਦ ਹੈ ਉਹਨਾਂ ਦੀ ਯਾਦ ਵਿੱਚ ਵੀ ਇਹ ਜਿਹੜੇ ਲੰਗਰ ਸਾਰੇ ਲੰਗਰ ਲਾਏ ਗਏ ਆ ਔਰ ਸਮੁੱਚੇ ਸੰਗਤ ਦੇ ਸਹਿਯੋਗ ਨਾਲ ਲੰਗਰ ਲਾਏ ਗਏ ਆ। ਔਰ ਅਸੀਂ ਵੀ ਇਸ ਦਿਹਾੜੇ ਉੱਤੇ ਜੋ ਅੱਜ ਨੌਜਵਾਨ ਜਿਹੜੇ ਗੁਰਸਿੱਖੀ ਨਾਲੋਂ ਛ- ਛੱਡ ਕੇ ਨਸ਼ਿਆਂ ਵਾਲੇ ਪਾਸੇ ਆ ਰਹੇ ਆ, ਅਸੀਂ ਉਹਨੂੰ ਬੇਨਤੀ ਕਰਦੇ ਕਿ ਉਹ ਸਾਰੇ ਗੁਰਸਿੱਖੀ ਦੇ ਲਾਈਨ ਵਿੱਚ ਆਉਣ ਤਾਂ ਕਿ ਉਹ ਸਮੁੱਚੇ ਦੇਸ਼ ਦੀ, ਸਮੁੱਚੇ ਪੰਥ ਦੀ, ਸਮੁੱਚੀ ਮਾਨਵਤਾ ਦੀ ਸੇਵਾ ਕਰ ਸਕਣ।
ਉਹ ਛੋਟੇ ਸਾਹਿਬਜ਼ਾਦੇ ਜਿੱਦਾਂ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਂਦਾ ਵੈ, ਬੁਰਜੀ ਠੰਡੀ ਰਾਤਾਂ, ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਨੇ ਏਸੀ ਤੋਂ ਬਿਨ ਨਹੀਂ ਰਹਿ ਪਾਉਂਦੇ ਨੇ, ਅੱਜ ਨੂੰ ਉਹ ਸ਼ਹੀਦੀ ਦਿਹਾੜੇ ਨੂੰ ਯਾਦ ਨਹੀਂ ਕਰਦੇ ਨੇ। ਲੇਕਿਨ ਮੈਨੂੰ ਕਹਿਣਾ ਨਹੀਂ ਚਾਹੀਦਾ, ਕਿਉਂਕਿ ਇੱਕ ਲਾਅ ਲਾਣਾ ਆਪਾਂ ਪੰਜਾਬ ਦੀ ਵਿਰਾਸਤ ਤੋਂ ਬਚਾਉਣ ਵਾਸਤੇ, ਆਪਾਂ ਪੰਜਾਬ ਦੀ ਵਿਰਾਸਤ ਨੂੰ ਕਿੱਦਾਂ ਬਚਾ ਸਕਦੇ ਤੇ ਨੌਜਵਾਨੀ ਨੂੰ?
ਅੱਜ ਮੈਂ ਅੱਗੇ ਬੇਨਤੀ ਕੀਤੀ, ਹੁਣ ਫਿਰ ਦੁਬਾਰਾ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਸਮੁੱਚੀ ਮਾਨਵਤਾ ਲਈ, ਕਿਸੇ ਇੱਕ ਧਰਮ ਲਈ, ਸਮੁੱਚੇ ਧਰਮਾਂ ਦੇ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਆ, ਇਸੇ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਉਹਨਾਂ ਚਿਣਵਾ ਦਿੱਤਾ ਗਿਆ, ਉਹ ਵੀ ਇੱਕ ਧਰਮ ਦੀ ਖਾਤਰ ਕਿ ਉਹਨਾਂ ਦੇ ਸਮੁੱਚੇ ਧਰਮ ਦੀ ਖਾਤਰ, ਜਿਹੜਾ ਧਰਮਾਂ ਦੀ ਖਾਤਰ ਉਹਨਾਂ ਨੇ ਸ਼ਹੀਦੀ ਦਿੱਤੀ ਆ, ਨਾ ਕਿ ਇੱਕ ਧਰਮ ਦੀ ਲਈ।
ਜੀ। ਜੀ, ਬਿਲਕੁਲ।
ਅੱਜ ਅਸੀਂ ਉਹ ਸ਼ਹੀਦੀਆਂ ਦਾ ਭੁੱਲ ਕੇ ਸਾਡੇ ਬਹੁਤ ਸਾਰੇ ਨੌਜਵਾਨ ਗਲਤ ਪਾਸੇ ਰਹੇ ਆ, ਜੋ ਕਿ ਉਹ ਸਿੱਖੀ ਦੇ ਰੁਝਾਨ ਤੋਂ ਪਾਸੇ ਹਟ ਕੇ ਤੇ ਗਲਤ ਨਸ਼ਿਆਂ ਵਾਲੇ ਪਾਸੇ, ਹੋਰ ਗਲਤ ਪਾਸੇ ਆ ਰਹੇ ਆ। ਮੈਂ ਸਮੁੱਚੇ ਨੌਜਵਾਨਾਂ ਨੂੰ ਅੱਜ ਇਹ ਦਿਹਾੜੇ ਤੇ ਬੇਨਤੀ ਕਰਾਂਗਾ ਕਿ ਇਸ ਦਿਹਾੜੇ ਦੀ ਮਹੱਤਤਾ ਨੂੰ ਸਮਝਦਿਆਂ ਹੋਇਆਂ, ਛੋਟੇ ਸਾਹਿਬਜ਼ਾਦੇ ਸ਼ਹੀਦੀ ਮਾਨਤਾ ਮਹੱਤਤਾ ਨੂੰ ਸਮਝਦਿਆਂ ਹੋਇਆਂ, ਸਮੁੱਚੇ ਗੁਰੂਆਂ ਵੱਲੋਂ ਦਰਸਾਏ ਹੋਏ ਰਾਹ ਤੇ ਚੱਲ ਕੇ ਗੁਰਸਿੱਖੀ ਦੇ ਵਿੱਚ ਆਉਣ ਤਾਂ ਆਪਣੇ ਜਿਹੜੀ ਆ ਸਮੁੱਚੀ ਮਾਨਵਤਾ ਦੀ ਸੇਵਾ ਕਰ ਸਕਣ।
ਤੇ ਕਈ ਵਾਰ ਪੰਜਾਬ ਦੇ ਵਿੱਚ ਇੱਕ ਬੋਲ ਉੱਠ ਪੈਂਦਾ ਵਾ ਕਿ ਅਸੀਂ ਭਾਈ ਭਾਈ ਨਹੀਂ, ਅਸੀਂ ਸਾਰੇ ਭਾਈ ਹਾਂ। ਇੱਕ ਸੰਦੇਸ਼ ਆ ਵੀ ਦੇਣਾ ਚਾਹੀਦਾ ਬਾਬਾ ਜੀ, ਕਿਉਂਕਿ ਅਸੀਂ ਗੁਲਦਸਤਾ ਵਾਂ, ਗੁਲਦਸਤੇ ਵਰਗਾ ਬੰਦ ਰਹਿਣ ਦੀ ਕੋਸ਼ਿਸ਼ ਕਰਨੀ ਹੈ ਤੇ ਗੁਲਦਸਤੇ ਨੂੰ ਤੋੜ ਨਾ ਪਾਵੇ ਕੋਈ। ਇੱਕ ਆ ਵੀ ਮੈਸੇਜ ਜ਼ਰੂਰ ਦੇਵੋ ਕਿ ਸਾਡੇ ਸਮਾਜ ਇੱਕ ਗੁਲਦਸਤੇ ਵਾਂਗ ਬੰਦ ਰਵੇ, ਜਿੱਥੇ ਸਾਨੂੰ ਵੰਡਿਆ ਜਾਂਦਾ ਵਾ।
ਇਹ ਜਿਹੜਾ ਸਿੱਖੀ ਦੇ ਖਿਲਾਫ, ਸਿੱਖ ਧਰਮ ਦੇ ਖਿਲਾਫ ਜਿਹੜਾ ਖਾਸ ਤੌਰ ਤੇ ਇੱਕ ਖਾਸ ਫਿਰਕੇ ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾਂਦਾ ਕਿ ਜਿਹੜੇ ਆ ਹਿੰਦੂ ਧਰਮ, ਜਿਹੜੇ ਸਿੱਖ ਜਿਹੜੇ ਆ ਮੁਸਲਮਾਨ ਵੱਖੋ ਵੱਖ ਆ, ਪਰ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਕਿਹਾ ਆ, ਗੁਰੂ ਨੇ ਕਿਹਾ ਸਭੇ ਸਾਂਝੀ ਵਾਲ ਸਰਾਇਨ ਕੋਈ ਨਾ ਦਿਸੇ ਬਾਹਰਾ ਜੀਓ।
ਜੀ ਜੀ ਜੀ,
ਉਹਨਾਂ ਸਾਂਝੀ ਵਾਲ ਦਾ ਸੰਦੇਸ਼ ਦਿੱਤਾ ਆ, ਸਾਨੂੰ ਉਹ ਸਾਂਝੀ ਵਾਲ ਸੰਦੇਸ਼ ਤੇ ਸਾਨੂੰ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਆ।
ਬਿਲਕੁਲ ਬਿਲਕੁਲ, ਪਹਿਰਾ ਦੇਣਾ ਚਾਹੀਦਾ ਤੇ ਅਮਲ ਵੀ ਕਰਨਾ ਚਾਹੀਦਾ ਇਸ ਚੀਜ਼ਾਂ ਦੇ। ਬਿਲਕੁਲ।
ਔਰ ਉਹ ਜਿਹੜੇ ਉਹਨਾਂ ਦੇ ਸੰਦੇਸ਼ ਦੇ ਪਹਿਰਾ ਦੇਣਾ ਚਾਹੀਦਾ, ਉਹਨੂੰ ਅਮਲ ਵਿੱਚ ਵੀ ਸਾਰਿਆਂ ਨੂੰ ਅਮਲ ਕਰਨਾ ਚਾਹੀਦਾ ਆ।
ਜੀ, ਤੁਸੀਂ ਵੀ ਇੱਥੇ ਹੋ, ਸੇਵਾ ਲਾਈ ਗਈ ਹੈ, ਦਸ਼ਵੰਤ ਚੋਂ ਸਾਰੀ ਸੇਵਾ ਲੱਗਦੀ ਹੈ, ਹਰ ਸਾਲ ਲਗਾਉਂਦੇ ਹੋ ਕਿ ਸ਼ਹੀਦੀ ਦਿਹਾੜੇ ਦੇ ਉੱਤੇ ਅੱਜ ਸ- ਅਰਜੁਨ ਦੇ ਅ, ਸ- ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਬਲ ਬਖਸ਼ਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜੀ, ਪੰਜਵੇਂ ਗੁਰੂ ਦਾ, ਤੇ ਅਸੀਂ ਟੋਲ ਪਲਾਜ਼ਾ ਔਰ ਬਾਬਾ ਜੀ ਆਪਣੇ ਗ- ਗੁਰੂ ਅ, ਲੰਗਰ ਸਾਹਿਬ ਗੁਰਦੁਆਰਾ ਦੇ ਰਲ ਕੇ ਅਸੀਂ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਬੀਲ ਦੀ ਸੇਵਾ ਲਾਈ, ਜਿਹਦੇ ਠੰਡੇ ਮਿੱਠੇ ਜਲ ਦੀ ਛਬੀਲ ਨਾਲ ਛੋਲਿਆਂ ਦਾ ਲੰਗਰ, ਕੜਾਹ ਪ੍ਰਸ਼ਾਦ ਦਾ ਲੰਗਰ ਚਲਾਇਆ ਜਾ ਰਿਹਾ ਜੀ। ਤੇ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਰਲ ਮਿਲ ਕੇ ਅਸੀਂ ਇਹ ਅ, ਪ੍ਰੋਗਰਾਮ ਨੂੰ ਯਾਨੀ ਕਿ ਕਰਿਆ ਜੀ।
ਬਿਲਕੁਲ। ਬਾਬਾ ਜੀ, ਤੁਸੀਂ ਵੀ ਦੋ ਸ਼ਬਦ ਕਹਿਣਾ ਚਾਹੋਗੇ, ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਇਸ ਮੈਸੇਜ ਇੱਕ ਕ੍ਰੀਏਟ ਹੋਵੇ, ਸਾਡਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹ ਮੈ- ਸਾਡਾ ਬਾਹਰਲੇ ਮੁਲਕਾਂ 'ਚ ਇੱਕ ਮੈਸੇਜ ਆ ਜਾਣਾ ਚਾਹੀਦਾ ਕਿ ਸਾਡਾ ਪੰਜਾਬ ਸੋਨੇ ਚਿੜੀ ਤੇ ਸੋਨੇ ਚਿੜੀ ਆਬਾਦ ਹੈ।
ਸੋਨੇ ਦੀ ਚਿੜੀ ਤਾਂ ਆਪਾਂ ਰਲ ਕੇ ਮਿਲਾਉਣੀ ਹੈ ਸਾਰਿਆਂ ਨੇ।
ਬਿਲਕੁਲ
ਜੇ ਆਪਾਂ ਸਾਰੇ ਇੱਕ ਹੋ ਜਾਵਾਂਗੇ ਤਾਂ ਹੀ ਸੋਨੇ ਦੀ ਚਿੜੀ ਬਣਨੀ ਹੈ, ਨਹੀਂ ਤਾਂ ਜਿਹੜੀਆਂ ਗੁੱਝੀਆਂ ਚਾ- ਸਾਜ਼ਿਸ਼ਾਂ ਨੇ ਉਹਨਾਂ ਨੇ ਸੋਨੇ ਦੀ ਚਿੜੀ ਨਹੀਂ ਬਣਨ ਦੇਣੀ।
ਜੀ,
ਸੋ ਆਪਾਂ ਉਪਰਾਲਾ ਕਰੀਏ, ਇਕਜੁੱਟ ਹੋ ਕੇ ਸੋਨੇ ਦੀ ਚਿੜੀ ਬਣਾਈਏ, ਸ- ਸਿੱਖੀ ਨੂੰ ਸਾਜੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਸੋ ਇਸੇ ਤਰ੍ਹਾਂ ਹੀ ਸਿੰਘ ਛਬੀਲਾਂ ਲਾਉਂਦੇ ਰਹਿਣਗੇ ਤੇ ਸੰਗਤਾਂ ਛਕਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sri Guru Arjan Dev Ji ਪੰਜਵੇਂ ਪਾਤਸ਼ਾਹੀ ਜਿਹੜੇ ਨੇ ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਛਬੀਲ ਦਾ ਲੰਗਰ, ਮਿੱਠੇ ਜਲ ਦੀ ਸੇਵਾ ਜਿਹੜੀ ਹੈ, ਅ, ਛੋਲੇ ਦੀ ਸੇਵਾ ਜਿਹੜੀ ਹੈ Ladowal Toll Plaza ਤੇ ਸਵੇਰ ਤੋਂ ਕੀਤੀ ਜਾ ਰਹੀ ਹੈ। ਤੇ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਉਸ ਗੁਰੂਆਂ ਦੇ ਪਾਵਨ ਧਰਤੀ ਉੱਤੇ ਜਨਮ ਲੈਣ ਨੂੰ ਮਿਲਿਆ ਤੇ ਉਸ ਗੁਰੂਆਂ ਦੀ ਪਾਵਨ ਧਰਤੀ ਉੱਤੇ ਕੁਛ ਸਿੱਖਣ ਨੂੰ ਮਿਲਿਆ। ਅਸੀਂ ਭਾਗੇਵਾਨ ਇਸ ਕਰਕੇ ਵੀ ਹੈਗੇ ਹਾਂ ਕਿ ਅਸੀਂ ਉਸ ਧਰਮ ਦੇ ਨਾਲ ਵੀ ਜੁੜੇ ਰਵਾਂਗੇ ਜਿਹੜੇ ਧਰਮ ਨੇ ਸਾਨੂੰ ਅੱਗੇ ਵਧਣਾ ਵੀ ਸਿਖਾਇਆ। ਅਸੀਂ ਭਾਗੇਦਾਨ ਇਸ ਕਰਕੇ ਵੀ ਹਾਂ ਕਿ ਸਾਨੂੰ ਸਮਾਜ ਨੂੰ ਇੱਕ ਕਰਨ ਦਾ ਮੋਟਿਵ ਵੀ ਮਿਲਦਾ ਕਿ ਸਮਾਜ ਦੇ ਵਿੱਚ ਜਿਹੜੇ ਐਸੇ ਲੋਕ ਨੇ, ਜਿਹੜੇ ਨੈਗੇਟਿਵ ਲੋਕ ਨੇ, ਜਿਹੜੇ ਸਮਾਜ ਨੂੰ ਲੜਾਉਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਮਿਸਾਲ ਇੱਥੋਂ ਵੀ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਾਬਾ ਜੀ ਨੇ ਬਿਲਕੁਲ ਸਹੀ ਗੱਲ ਕੀਤੀ ਕਿ ਅਸੀਂ ਗੁਲਦਸਤਾ ਤੇ ਗੁਲਦਸਤੇ ਵਰਗੇ ਬੰਦ ਰਵਾਂਗੇ। ਜੋ ਸਰਕਾਰਾਂ ਸਾਨੂੰ ਲੜਾਉਣ ਦੀ ਕੋਸ਼ਿਸ਼ਾਂ ਕਰਦੀਆਂ ਉਹ ਨਾ ਕਰਨ, ਕਿਉਂਕਿ ਅਸੀਂ ਪੰਜਾਬ ਦੇ ਵਾਸੀਆਂ ਤੇ ਭਾਰਤ ਦੇ ਵਾਸੀ ਤੇ ਪੰਜਾਬ ਦੀ ਕੌਮ ਤੇ ਸ਼ਾਂਤੀ ਲਈ ਜਾਨਾਂ ਵੀ ਕੁਰਬਾਨ ਕਰਦੇ ਰਵਾਂਗੇ। Ludhiana ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana live.